ਅੱਜ ਵੱਡੇ ਕਬੱਡੀ ਖਿਡਾਰੀ ਦੇ ਤੁਸੀਂ ਦਰਸ਼ਨ ਕਰਵਾਏ ਐ। ਆਓ ਵੇਖ ਬਾਈ, ਦੁਨੀਆ ਆਨੰਦ ਮਾਣਦੀ ਐ। ਇਹ ਤੁਹਾਡਾ ਸਹਿਯੋਗ ਹੈ, ਇਹ ਤੁਹਾਡਾ ਸਹਿਯੋਗ ਹੈ ਸਾਰੇ ਭਰਾਵਾਂ ਦਾ।
ਲੈ ਵੀ ਸ਼ੇਰਗੜ੍ਹ ਵਾਲਿਆ ਸਟੇਜ ਤੋਂ ਸੱਜੇ ਹੱਥ ਜਾਂਡਲੀ ਦੀ ਟੀਮ ਆ ਤੇ ਖੱਬੇ ਹੱਥ ਉੱਗੋਕੇ। ਪਹਿਲੀ ਕਬੱਡੀ ਕਹਿੰਦੇ ਜਾਂਡਲੀ ਵਾਲੇ ਢਿੱਲੇ ਨੇ ਪਾ ਦਿੱਤੀ ਹੈ। ਲਓ ਢਿੱਲਾ ਸਮੇਂ ਆਓ ਜਾਂਡਲੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਗਿੰਦੀ ਉੱਗੋਕੇ ਦੀ ਧਰਤੀ ਦਾ, ਆਓ ਲੱਖਾਂ ਢੰਡੋਲੀ ਦੀ ਧਰਤੀ ਦਾ। ਲਓ ਦੀਪਾ ਤੇ ਕਾਲਾ ਚਾਰ ਜਾਫੀਆਂ ਦੇ ਵਿੱਚ, ਆਓ ਦੀਪੇ ਨੇ ਪਹਿਲੀ ਰੇਡ ਤੇ, ਆਓ ਪਹਿਲੀ ਰੇਡ ਤੇ, ਆਓ ਪਹਿਲੀ ਰੇਡ ਤੇ
ਦੀਪਾ ਦੀਪਾ ਘੋੜੀਏ ਦਾ ਦੀਪਾ, ਘੋੜੀਏ ਦਾ ਦੀਪਾ ਜਦੋਂ ਤੁਰ ਜੂ ਫਿਰ ਪੇਕੀ ਪਿੰਡ ਰੌਣਕਾਂ ਤੂੰ ਆਏਂਗੀ।
ਕਿੱਲਾ ਡੱਕਦਾ।
ਜਦੋਂ ਮਾਹੀ ਦੇ ਪਿਆਰ ਵਿੱਚ ਭਿੱਜ ਗਈ, ਹੌਲੀ ਹੌਲੀ ਮੈਨੂੰ ਭੁੱਲ ਜਾਏਂਗੀ। ਇਹ ਸੁੱਖੀ ਹੈ, ਇਹ ਵੀ ਦੁਨੀਆ ਦਾ ਪ੍ਰਸਿੱਧ ਰੇਡਰ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਕਾਲਾ ਜਾਂਡਲੀ ਵਾਲਾ, ਦੂਜੀ ਕੰਨੀ ਤੇ ਸ਼ੀਲੂ ਹੈ। ਸ਼ੀਲੂ ਦੀ ਦੁਨੀਆ ਦੀਵਾਨੀ ਹੈ। ਅੱਜ ਚਾਂਦਪੁਰੇ ਦੇ ਵਿੱਚ ਕਬੱਡੀ ਕੱਪ ਚੱਲਦਾ ਹੈ ਤੇ ਜਾਂਡਲੀ ਵਾਲੇ ਕਾਲੇ ਦੇ ਨਾਲ ਮੁਕਾਬਲਾ ਹੋਇਆ ਹੈ। ਇਹ ਕਹਿੰਦੇ ਗੁਰਦੀਪ ਸਿੰਘ ਧਾਲੀਵਾਲ ਹੈ, ਇਹਨੂੰ ਦੁਨੀਆ ਭੂਰੀ ਭੂਰੀ ਕਹਿੰਦੀ ਹੈ।
ਇਹਨੂੰ ਦੁਨੀਆ ਭੂਰੀ ਭੂਰੀ ਕਹਿੰਦੀ ਐ। ਆਓ ਦੁਨੀਆ ਦੇ ਵਿੱਚ ਮਸ਼ਹੂਰੀ ਆ, ਜਿਹੜਾ ਅੱਜ ਚਾਂਦਪੁਰੇ ਦੇ ਵਿੱਚ ਆਇਆ ਹੋਇਆ ਇਹ ਛੰਨਾ ਪਿੰਡ ਦਾ ਭੂਰੀ ਆ।
ਵਾਹ ਓਏ ਜੈਂਗੋ, ਜਿਹੜਾ ਚਾਂਦਪੁਰੇ ਦੇ ਵਿੱਚ ਪੁੱਜਿਆ ਹੋਇਆ ਛੰਨਾ ਵਾਲਾ ਭੂਰੀ ਹੈ। ਇਹ ਕਹਿੰਦੇ ਬਲਦੇਵ ਸਿੰਘ ਧਾਲੀਵਾਲ ਦਾ ਪੁੱਤਰ ਹੈ। ਆਹ ਢੰਡੋਲੀ ਵਾਲੇ ਲੱਖੇ ਦੀ ਹਿੱਕ 'ਚ ਵੱਜਿਆ ਗੋਲੀ ਦੇ ਵਾਂਗਰਾਂ, ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਅਗਲੀ ਰੇਡ ਕਹਿੰਦੇ ਟੀਟਾ ਧਨੌਰੀ ਵਾਲਾ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਗਿਆ ਮੇਰੇ ਮਿੱਤਰੋ।
ਸਾਡੇ ਜਸ਼ਨ ਗਰੇਵਾਲ ਵੱਲੋਂ ਸ਼ੀਲੂ ਦੇ ਤਿੰਨ ਜੱਫਿਆਂ ਦਾ ਇਕਵੰਜਾ ਇਕਵੰਜਾ ਸੌ ਇਕਵੰਜਾ ਸੌ।
ਸ਼ੀਲੂ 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 ਸ਼ੀਲੂ, ਇਹ ਚਾਂਦਪੁਰੇ ਦੇ ਵਿੱਚ ਸ਼ੀਲੂ ਪੁੱਜਿਆ ਹੋਇਆ। ਓਏ ਚਾਂਦਪੁਰੇ ਦੇ ਵਿੱਚ ਸ਼ੀਲੂ ਪੁੱਜਿਆ ਹੋਇਆ, ਚਾਂਦਪੁਰੇ ਦੇ ਵਿੱਚ ਸ਼ੀਲੂ ਪੁੱਜਿਆ ਹੋਇਆ। ਅਗਲੀ ਰੇਡ ਕਹਿੰਦੇ ਜਾਂਡਲੀ ਵਾਲੇ
ਹਾਂ ਬਿੱਲੇ ਨੇ ਪਾ ਦਿੱਤੀ ਹੈ। ਕੋਈ ਢਿੱਲਾ ਕਹਿ ਦਿੰਦਾ, ਕੋਈ ਢਿੱਲਾ ਕਹਿ ਦਿੰਦਾ। ਚੱਕਰ ਕਹਿੰਦੇ ਪੰਜਾਬੀ ਅਤੇ ਹਿੰਦੀ ਦਾ ਪੈ ਜਾਂਦਾ। ਇੱਥੇ ਕਹਿੰਦੇ ਵੀ ਚੱਕਰ ਤੇ ਪੰਜਾਬੀ ਅਤੇ ਹਿੰਦੀ ਦਾ ਪੈ ਜਾਂਦਾ। ਕੋਈ ਢਿੱਲਾ, ਕੋਈ ਢਿੱਲਾ। ਲਓ ਵੇਖੋ ਵੀ ਅਸਲੇ ਜਾਂਡਲੀ ਵਾਲਾ ਬੰਨਿਆ ਹੋਇਆ। ਲਓ ਮੁਕਾਬਲਾ ਕਹਿੰਦੇ ਗਿੰਦੀ ਦੇ ਨਾਲ ਹੋਇਆ। ਪੁਆਇੰਟ ਜਿਹੜਾ ਧਾਵੀ ਦੇ ਲਈ ਹੈ। ਬਾਦਲ ਕਹਿੰਦਾ ਵੱਡੀ ਉਮਰ ਦਾ ਬਜ਼ੁਰਗ ਨਾ ਜਿਹਤੋਂ ਘੱਟ ਵੀ ਤੁਰਿਆ ਜਾਂਦਾ ਵਿਸ਼ੇਸ਼ ਤੌਰ ਤੇ ਚਾਂਦਪੁਰੇ ਦੇ ਵਿੱਚ, ਉਹ ਸ਼ੀਲੂ ਨੂੰ ਵੇਖਣਾ ਆ। ਲਓ ਰੇਡ ਕਹਿੰਦੇ ਸੁੱਖੀ ਨੇ ਪਾ ਦਿੱਤੀ ਆ।
ਸੁੱਖੀ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਚਾਂਦਪੁਰੇ ਦੇ ਵਿੱਚ ਹਾਰਲੇ ਡੇਵਿਡਸਨ ਵਾਲਾ ਕਹਿੰਦੇ ਤਕੜਾ ਮੈਚ ਚੱਲ ਰਿਹਾ ਮੇਰੇ ਮਿੱਤਰੋ। ਇੱਕ ਪਾਸੇ ਮੈਦਾਨ ਦੇ ਵਿੱਚ ਜਾਂਡਲੀ ਵਾਲਾ ਚੋਬਰ ਮੁਕਾਬਲਾ ਕਰਦਾ ਹੋਇਆ।
ਇਹਨੂੰ ਬਿੱਲਾ ਕਹਿੰਦੇ ਨੇ ਢੋਡਿਆਂ ਦੀ ਧਰਤੀ ਦਾ।
ਓਏ ਬਿੱਲਾ ਕਹਿੰਦੇ ਲੁਧਿਆਣੇ ਤੋਂ ਪੁੱਜਾ ਹੈ ਢੋਡਿਆਂ ਵਾਲਾ ਬਿੱਲਾ ਵੀ ਕਹਿਰ ਦਾ ਜਾਫੀ ਹੈ। ਦੁੱਧ ਦੀ ਰਾਖੀ ਬਿੱਲਾ ਬੈਠਾ ਹੈ, ਹੱਥ ਪੈਰ ਤੇ ਮਾਰੂਗਾ। ਇਹ ਕਬੱਡੀ ਵਾਲਾ ਬਿੱਲਾ ਹੈ, ਇਹ ਵੀ ਬੱਲੇ ਬੱਲੇ ਕਰਵਾ ਜਾਂਦਾ ਹੈ। ਇਹ ਛੰਨਾ ਵਾਲਾ ਭੂਰੀ ਹੈ, ਇਹ ਬਰਨਾਲੇ ਵਾਲਾ ਭੂਰੀ ਹੈ, ਇਹ ਬਲਦੇਵ ਸਿੰਘ ਧਾਲੀਵਾਲ ਦੇ ਘਰ ਦਾ ਚਿਰਾਗ ਹੈ, ਇਹ ਦੁਨੀਆ ਦਾ ਪ੍ਰਸਿੱਧ ਹੈ। ਅੱਜ FATEHABAD ਦੇ ਚਾਂਦਪੁਰੇ ਦੇ ਵਿੱਚ ਪੁੱਜਾ ਹੋਇਆ ਹੈ ਛੰਨਾ ਵਾਲਾ ਭੂਰੀ। ਕਹਿੰਦੇ ਚਾਰ ਚਾਰ ਮੋਟਰਸਾਈਕਲ ਜਿੱਤਣ ਦਾ ਦਮ ਰੱਖਦਾ ਗੌਰਵ ਚੀਮਿਆ, ਯਾਰੀ ਸਾਡੇ ਗੌਰਵ ਚੀਮੇ ਨਾਲ ਹੈ। ਅੱਜ
ਲਓ ਕਹਿੰਦੇ ਵੀ ਇਸ ਸਮੇਂ ਮੋਟੇ ਨੇ ਕਬੱਡੀ ਪਾ ਦਿੱਤੀ ਹੈ। ਆਓ ਗੋਗੋ ਦੀ ਤਰਫੋਂ ਕਹਿੰਦੇ ਮੋਟਾ ਵਧਿਆ ਹੋਇਆ। ਆਓ ਸ਼ੀਲੂ ਨੇ ਦੁਨੀਆ ਦੇ ਵਿੱਚ ਤਹਿਲਕਾ ਮਚਾਉਣ ਵਾਲੀ ਗੱਲ ਕੀਤੀ ਹੋਈ ਆ। ਲਓ ਚਾਰ ਜਾਫੀਆਂ ਦੇ ਵਿੱਚੋਂ ਕਾਲੇ ਵਰਗੇ ਨੇ। ਆਓ ਮੁਕਾਬਲਾ ਸ਼ੀਲੂ ਦੇ ਨਾਲ।
ਸ਼ੀਲੂ ਸ਼ੀਲੂ, ਓਏ ਬਾਈ ਸ਼ੀਲੂ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਸ਼ੀਲੂ, ਵਾਹ ਓਏ।
ਆਓ ਵੇਖ ਸ਼ੀਲੂ ਧੌਣ ਉੱਚੀ ਚੁੱਕ ਯਾਰਾ, ਆ ਚਾਂਦਪੁਰੇ ਦੇ ਸੱਜਣ ਐ, ਤੈਨੂੰ ਦਿਲੋਂ ਮੁਹੱਬਤ ਕਰਦੇ ਐ। ਆਹ ਵੇਖ ਲੋਈਆਂ ਘੁੰਮਦੀਆਂ ਯਾਰਾ ਤੇਰੇ ਨਾਂ ਦੀਆਂ, ਆਹ ਵੇਖ ਭੰਗੜੇ ਪੈਂਦੇ ਤੇਰੇ ਨਾਂ ਦੇ ਐ। ਇਹ ਕਹਿੰਦੇ ਨੌਜਵਾਨ ਢੀਲਾ ਜਾਂਡਲੀ ਵਾਲਾ ਹੈ, ਰੇਡ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵੱਧ ਗਿਆ।
ਆਓ ਢੀਲਾ ਵੱਧ ਗਿਆ ਕਹਿੰਦੇ ਜਾਂਡਲੀ ਵਾਲਾ। ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਜ਼ਰੂਰ ਖੇਡ ਮੈਦਾਨ ਦੇ ਵੱਲ ਪੁੱਜ ਜਾਣ। ਦਿੜਬਾ ਨਹੀਂ ਦਿੜਬਾ, ਹਾਏ ਦਿੜਬਾ, ਔਰ ਹਾਕਮ ਵਾਲੇ ਦੀ ਟੀਮ ਵੀ ਜ਼ਰੂਰ ਪੁੱਜੇਗੀ। ਲਓ ਮੈਦਾਨ ਦੇ ਵਿੱਚ ਖਰੈਂਟੀ ਵਾਲਾ ਵਧਿਆ ਹੋਇਆ ਹੈ। ਦਰਸ਼ਕ ਚਾਹੁੰਦੇ ਨੇ ਵੀ ਖੜਕਾ ਉਹਦੇ ਨਾਲ ਹੋਵੇ ਜਿਹਦਾ ਦੌਰ ਚੱਲਦਾ। ਲਓ ਖਰੈਂਟੀ ਵਾਲਾ, ਆਹ ਖਰੈਂਟੀ ਵਾਲਾ, ਖਰੈਂਟੀ ਵਾਲਾ, ਖਰੈਂਟੀ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ।
ਬਿੱਲਾ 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 ਬਿੱਲਾ, ਲੁਧਿਆਣੇ ਵਾਲਾ ਬਿੱਲਾ, ਪਰ ਖਰੈਂਟੀ ਵਾਲਾ ਰਿੰਕੂ ਤਜਰਬਾ ਵੱਡਾ ਰੱਖਦਾ ਖੇਡ ਕਬੱਡੀ ਦਾ। ਅੱਜ ਕਹਿੰਦੇ ਮੇਰੇ ਮਿੱਤਰੋ ਚਾਂਦਪੁਰੇ ਦੇ ਵਿੱਚ ਰੌਣਕ ਵੱਡੀ ਲੱਗੀ ਹੋਈ ਹੈ। ਪ੍ਰਸਿੱਧ ਤੋਂ ਪ੍ਰਸਿੱਧ ਕਬੱਡੀ ਖਿਡਾਰੀ, ਸਟਾਰ ਤੋਂ ਸੁਪਰ ਕਬੱਡੀ ਖਿਡਾਰੀ ਮੇਰੇ ਮਿੱਤਰੋ ਅੱਜ ਪੁੱਜੇ ਹੋਏ ਆ FATEHABAD ਦੇ ਵਿੱਚ। ਪਰ ਸਾਹਮਣੇ ਵੇਖਦੇ ਆ ਗਿੰਦੀ ਉਗੋਕੇ ਵਾਲਾ ਹੈ, ਇਹ ਛੰਨਾ ਵਾਲੇ ਪੱਟੂ ਦਾ ਵੀਰ ਹੈ ਔਰ ਪੁਆਇੰਟ ਕਹਿੰਦੇ ਭੂਰੀ ਛੰਨਾ ਵਾਲਾ ਜੋੜ ਗਿਆ।
Slimmest ever A series with all new metal frames takes design to a whole new level, or should I say
ਬਾਤ, ਤਾੜੀਆਂ ਬਣਦੀਆਂ ਨੇ ਵੀਰੇ, ਤਾੜੀਆਂ ਮਾਰੋ ਉਸ ਮੱਲ ਦੇ ਲਈ ਵੀ। ਕਿਆ ਬਾਤ ਹੈ ਸੁੱਖੀ।
ਮੇਰੇ ਮਿੱਤਰੋ ਅੱਜ ਪੁੱਜੇ ਹੋਏ ਆ FATEHABAD ਦੇ ਵਿੱਚ, ਪਰ ਸਾਹਮਣੇ ਵੇਖਦੇ ਆ ਗਿੰਦੀ ਉਗੋਕੇ ਵਾਲਾ ਹੈ, ਇਹ ਛੰਨਾ ਵਾਲੇ ਪੱਟੂ ਦਾ ਵੀਰ ਹੈ ਔਰ ਪੁਆਇੰਟ ਕਹਿੰਦੇ ਭੂਰੀ ਛੰਨਾ ਵਾਲਾ ਜੋੜ ਗਿਆ। ਜਾਂਡਲੀ ਪਿੰਡ ਵੀ ਕਬੱਡੀ ਦੇ ਸੁਪਰਸਟਾਰਾਂ ਦਾ ਪਿੰਡ ਹੈ। ਸੋਨੂ ਜਾਂਡਲੀ ਵੀ ਟਰੈਕਟਰਾਂ ਦਾ ਜੇਤੂ ਹੋਇਆ। ਉਹ ਕਹਿੰਦੇ ਜੋੜੀ ਕਾਲੇ ਜਾਂਡਲੀ ਨਾਲ ਪ੍ਰਸਿੱਧ ਹੋਈ ਮੇਰੇ ਮਿੱਤਰੋ। ਇੱਕ ਪਾਸੇ ਕਾਲਾ ਜਾਂਡਲੀ ਪੱਟਾਂ ਤੇ ਥਾਪੀਆਂ ਮਾਰਦਾ ਹੈ, ਦੂਜੀ ਕੰਨੀ ਤੇ ਸ਼ੀਲੂ ਹੈ ਔਰ ਨਾਲ ਬਿੱਲਾ ਢੋਡਿਆਂ ਵਾਲਾ ਹੈ। ਸ਼ੀਲੂ ਤੇ ਸੁੱਖੀ ਦੀ ਟੱਕਰ ਚਾਂਦਪੁਰੇ ਦੇ ਵਿੱਚ ਪਈ ਹੋਈ ਹੈ।
ਟੱਕਰ ਟੱਕਰ ਸ਼ੀਲੂ ਸੁੱਖੀ, ਸ਼ੀਲੂ ਸੁੱਖੀ।
ਸ਼ੀਲੂ ਤੇ ਸੁੱਖੀ ਦੀ ਟੱਕਰ ਉਹ ਚਾਂਦਪੁਰੇ ਦੇ ਵਿੱਚ ਸ਼ੀਲੂ ਤੇ ਸੁੱਖੀ।
ਕਿਆ ਬਾਤ ਹੈ, ਤਾੜੀਆਂ ਬਣਦੀਆਂ ਨੇ ਵੀਰੇ, ਤਾੜੀਆਂ ਮਾਰੋ ਉਸ ਮੱਲ ਦੇ ਲਈ ਵੀ। ਕਿਆ ਬਾਤ ਹੈ। ਸੁੱਖੀ ਕਹਿੰਦੇ ਅੰਕ ਦਾ ਵਾਧਾ ਕਰ ਗਿਆ। ਆਓ ਸੁੱਖੀ ਕਹਿੰਦੇ ਅੰਕ ਦਾ ਵਾਧਾ ਕਰ ਗਿਆ। ਢੰਡੋਲੀ ਵਾਲਿਆ, ਗਿੰਦੀ ਗੋਗੇ ਵਾਲਿਆ, ਦੁਨੀਆ ਖੜਕਾ ਦੜਕਾ ਚਾਹੁੰਦੀ ਹੈ। ਆਓ ਦੁਨੀਆ ਖੜਕਾ ਦੜਕਾ ਚਾਹੁੰਦੀ ਹੈ। ਲਓ ਜਾਣ ਦਾ ਕੌਣ ਕਰੇਗਾ ਦੋ ਹੱਥ, ਗਿੰਦੀ ਤੇ ਕਾਲਾ। ਆਓ ਢੰਡੋਲੀ ਦਾ ਲੱਖਾ, ਆਓ ਲੱਖਾ, ਆਓ ਲੱਖਾ, ਆਓ ਲੱਖਾ। ਪਰ ਜਾਂਡਲੀ ਵਾਲਾ ਵੀ ਅੱਜ ਕੱਲ ਸਿਰੇ ਦਾ ਧਾਵੀ ਹੈ।
ਢੀਲਾ ਜਾਂਡਲੀ ਵਾਲਾ ਵੱਖਰੀਆਂ ਗੱਲਾਂ ਕਰਵਾਉਣ ਵਾਲਾ ਧਾਵੀ ਹੈ। ਅਗਲੀ ਰੇਡ ਕਹਿੰਦੇ ਮੋਟਾ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਆ ਗਿਆ ਮੇਰੇ ਵੀਰੋ।
ਲਓ ਮੋਰਚਾ ਵੱਧ ਗਿਆ।
ਜਸ਼ਨ ਜਸ਼ਨ ਬਾਈ ਹੋਰਾਂ ਨੇ ਐਲਾਨ ਕੀਤਾ ਹੋਇਆ, ਸ਼ੀਲੂ ਦੇ ਤਿੰਨ ਜੱਫੇ ਇਕਵੰਜਾ ਸੌ ਦੇ ਐ, ਦੋ ਜੱਫੇ ਸ਼ੀਲੂ ਨੇ ਲਾ ਦਿੱਤੇ ਐ ਤੇ ਇਕਵੰਜਾ ਸੌ ਵਾਲਾ ਇੱਕ ਬਾਕੀ ਐ। ਜਸ਼ਨ ਗਰੇਵਾਲ ਸਾਡਾ ਯਾਰ ਐ, ਅੱਜ ਕਹਿੰਦਾ ਵੀ ਚਾਂਦਪੁਰੇ ਦੇ ਵਿੱਚ ਮੇਲਾ ਚੱਲਦਾ, ਆਪਾਂ ਦਿਲ ਖੋਲ ਕੇ ਮਾਇਆ ਲਾਉਣੀ ਐ।
ਆਓ ਦਿਲ ਖੋਲ ਕੇ ਮਾਇਆ ਲਾਉਣੀ ਹੈ।
ਤੇ ਜਾਂਡਲੀ ਦੀ ਟੀਮ ਵੀ ਜੈਂਗੋ ਜੈਂਗੋ ਜਾਂਡਲੀ ਦੀ ਟੀਮ ਵੀ ਸਾਡੇ ਜਸ਼ਨ ਗਰੇਵਾਲ ਹੋਰਾਂ ਦੀ ਖੇਡ ਰਹੀ ਹੈ।
ਜਸ਼ਨ ਗਰੇਵਾਲਾ ਕਹਿੰਦੇ ਮੇਨ ਸਪਾਂਸਰ, ਇਕਵੰਜਾ ਇਕਵੰਜਾ ਸੌ ਦੀ ਗੱਲ ਹੈ। ਲਓ ਕਾਲਾ ਤੇ ਭੂਰੀ, ਆਓ ਭੂਰੀ ਤੇ ਕਾਲਾ ਦੋ ਰੰਗ ਨੇ, ਭੂਰੀ ਤੇ ਕਾਲਾ ਦੋ ਨਾਂ ਨੇ। ਲਓ ਭੂਰੀ ਛੰਨਾ ਵਾਲਾ ਕਹਿੰਦੇ ਅੰਕ ਦਾ ਵਾਧਾ ਕਰ ਗਿਆ ਮੇਰੇ ਮਿੱਤਰੋ। ਜਸ਼ਨ ਗਰੇਵਾਲ ਵੱਲੋਂ ਸ਼ਿੱਲੂ ਦੇ ਤਿੰਨ ਜੱਫਿਆਂ ਤੇ ਕਹਿੰਦੇ ਇਕਵੰਜਾ ਸੌ। ਜਾਂਡਲੀ ਦੀ ਟੀਮ ਦਾ ਮੇਨ ਸਪਾਂਸਰ ਹੈ ਗੁਰੀ ਗਰੇਵਾਲ ਜੀ, ਉਹ ਵੀ ਆਦੇ ਮੇਲੇ ਦੇ ਨਾਲ ਲਾਈਵ ਜੁੜੇ ਹੋਏ ਨੇ। ਗੁਰੀ ਗਰੇਵਾਲ ਜੀ ਦਾ ਵੀ ਧੰਨਵਾਦ। ਲਓ ਵੇਖੋ ਵੀ ਇਸ ਸਮੇਂ ਐਨ ਮੈਚ ਸਿਰੇ ਦਾ
ਸਿਰੇ ਦਾ ਮੈਚ ਹੈ ਮਨੀ, ਕਿੰਨੇ ਲੋਕ ਲਾਈਵ ਵੇਖਦੇ ਆ? ਸੱਠ ਹਜ਼ਾਰ ਦੇ ਨੇੜੇ ਬੰਦੇ ਇੱਕ ਦੋ ਤਿੰਨ ਤੇ ਲਾਈਵ ਜੁੜੇ ਬੈਠੇ ਐ। ਗਿਣਤੀ ਇੱਥੇ ਵੀ ਮਾਰ ਕੇ ਵੇਖ ਲਿਓ ਤੇ ਗਿਣਤੀ ਮੇਰੇ ਵੀਰੋ ਮੰਡੀ ਵਾਲੇ ਪਾਸੇ ਵੀ ਮਾਰ ਕੇ ਵੇਖ ਲਿਓ। ਅੱਜ ਚਾਂਦਪੁਰੇ ਦਾ ਮੇਲਾ ਹਜ਼ਾਰਾਂ ਦੇ ਵਿੱਚ ਨਹੀਂ, ਲੋਕ ਲੱਖਾਂ ਦੇ ਵਿੱਚ ਵੇਖ ਰਹੇ ਨੇ। ਇਹ ਰਿਕਾਰਡ ਬਣ ਗਏ ਨੇ, ਇਹ ਸਦੀਆਂ ਤੱਕ ਬੋਲੇ ਜਾਣਗੇ, ਇਤਿਹਾਸ ਬਣ ਗਏ ਚਾਂਦਪੁਰੇ ਦੇ ਮੇਲੇ ਦੇ।
ਏ ਲੱਖਾਂ ਲੱਖਾਂ, ਬਾਕੀ ਰਿਕਾਰਡ ਬਣ ਰਹੇ ਨੇ, ਰਿਕਾਰਡ ਟੁੱਟ ਰਹੇ ਨੇ, ਆਹ ਨੱਕ ਤੇ ਨੱਕੇ ਮੋੜਨੇ ਪੈਂਦੇ ਨੇ ਰਿਕਾਰਡ ਬਣਾਉਣ ਦੇ ਲਈ ਮਿੱਠੀਏ ਕਈਆਂ ਦੇ।
ਲੱਖਾਂ ਰਿਕਾਰਡ ਤੋੜਨੇ ਪੈਂਦੇ ਨੇ, ਰਿਕਾਰਡ ਬਣਾਉਣ ਦੇ ਲਈ ਸੱਜਣਾ ਕਈਆਂ ਦੇ ਰਿਕਾਰਡ ਤੋੜਨੇ ਪੈਂਦੇ ਨੇ। ਇੱਕ ਪਾਸੇ ਬਿੱਲਾ, ਦੂਜੇ ਪਾਸੇ ਰਿੰਕੂ ਖਰੈਂਟੀ ਵਾਲਾ। ਜਾਂਟੇ ਢੰਡੋਲੀ ਦੀ ਵਿਸਲ ਫੈਸਲੇ ਕਰਦੀ ਹੈ। ਪੁਆਇੰਟ ਇਸ ਸਮੇਂ ਧਾਵੀ ਦਾ, ਮੈਚ ਸਿਰੇ ਦਾ ਚੱਲ ਰਿਹਾ ਹੈ। ਪਹਿਲੇ ਸੈਮੀ ਦੇ ਲਈ ਦਿੜਬਾ ਮੰਡੀ ਤੇ ਹਾਕਮ ਵਾਲਾ, ਦੋਨੋਂ ਟੀਮਾਂ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣ। ਛੰਨਾ ਵਾਲਾ ਭੂਰੀ ਇਸ ਸਮੇਂ ਕਬੱਡੀ ਪਾ ਰਿਹਾ ਹੈ।
ਇਹ ਕਰੀ ਦੀ ਨਹੀਂ ਬਹੁਤੀ ਪਰਵਾਹ ਟੋਟਿਆ ਔਰ ਰੱਬ ਵੱਲੋਂ ਚੰਗਾ ਟਾਈਮ ਮਿੱਥਿਆ ਪਿਆ, ਪਹੁੰਚਣਾ ਤਾਂ ਦੂਰ, ਉੱਥੋਂ ਨਿਗਾਹ ਵੀ ਨਹੀਂ ਜਾਂਦੀ।
ਤੇਰੇ ਵਾਲਾ ਯਾਰ ਜਿੱਥੇ ਟਿਕਿਆ ਪਿਆ, ਪਹੁੰਚਣਾ ਤਾਂ ਦੂਰ, ਉੱਥੇ ਨਿਗਾਹ ਵੀ ਨਹੀਂ ਜਾਂਦੀ। ਤੇਰੇ ਵਾਲਾ ਯਾਰ ਜਿੱਥੇ ਟਿਕਿਆ ਪਿਆ, ਇਹ ਸੁੱਖੀ ਭਲਵਾਨ ਹੈ। ਜਿੱਥੇ ਪੱਬ ਰੱਖਣ ਗੱਭਰੂ ਧਰਤੀ ਹਿੱਲਦੀ, ਧਰਤੀ ਹਿੱਲਦੀ। ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਸ਼ੀਲੂ ਤੇਰੇ ਨਾਂ ਦੀਆਂ ਸ਼ਰਤਾਂ ਲੱਗੀਆਂ ਹੋਈਆਂ।
ਟੱਕਰ ਅੱਤ ਟੱਕਰ ਅੱਤ ਟੱਕਰ ਆਤੇ ਗੱਭਰੂਆ,
ਜਸ਼ਨ ਗਰੇਵਾਲ ਵੱਲੋਂ ਇਕਵੰਜਾ ਸੌ ਦਿੱਤਾ ਜਾਊਗਾ। ਤੀਜਾ ਜੱਫਾ ਇਕਵੰਜਾ ਸੌ ਦਾ, ਓਏ ਤੀਜਾ ਜੱਫਾ ਸ਼ੀਲੂ ਦਾ।
ਆਤੇ ਗੱਭਰੂਆ,
ਚਾਂਦਪੁਰੇ ਦਾ ਮੇਲਾ ਬਣ ਗਿਆ ਮੇਰੇ ਮਿੱਤਰੋ।
ਆਓ ਸਿਰਾ ਸਿਰਾ, ਸੀਲੂ ਨੇ ਮੇਲਾ ਗੁੰਜਣ ਲਾ ਦਿੱਤਾ।
ਜਸ਼ਨ ਗਰੇਵਾਲ ਕਹਿੰਦਾ ਵੀ ਨਗਦ ਮਾਇਆ ਪੁੱਜਦੀ ਕਰ ਦਿਓ। ਇਕਵੰਜਾ ਸੌ ਰੁਪਇਆ ਜਿਹੜਾ ਤਿੰਨ ਜੱਫਿਆਂ ਦਾ ਪੁੱਜਦਾ ਹੋ ਗਿਆ। ਜਸ਼ਨ ਗਰੇਵਾਲ ਸਾਡਾ ਭਰਾ ਹੈ। ਅੱਜ ਮੇਰੇ ਮਿੱਤਰੋ ਦਿਲ ਖੋਲ ਕੇ ਮਾਇਆ ਲਾਈ ਜਾ ਰਹੀ ਹੈ। ਇਹ ਮੇਲਾ ਚਾਂਦਪੁਰੇ ਦੇ ਵਿੱਚ ਚੱਲਦਾ ਹੈ। ਗੱਲਾਂ ਕਹਿੰਦੇ ਪੂਰੇ ਹਰਿਆਣੇ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਇੱਕ ਪਾਸੇ ਉੱਗੋਕੇ ਵਾਲਾ ਹੈ।
ਗਿੰਦੀ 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 ਉੱਗੋਕੇ ਵਾਲੇ ਲਈ ਤਾੜੀ ਮਾਰੋ ਦਰਸ਼ਕ ਵੀਰੋ ਜ਼ੋਰ ਨਾਲ। ਲਓ ਗਿੰਦੀ ਨੇ ਵੀ ਕਹਿੰਦੇ ਜਫਾ ਸਿਰੇ ਦਾ ਲਾ ਦਿੱਤਾ ਹੈ। ਆਓ ਜਿੰਦੀ ਨੇ ਵੀ ਜੱਫਾ ਸਿਰੇ ਦਾ ਲਾ ਦਿੱਤਾ ਹੈ। ਪਹਿਲੇ ਸੈਮੀਫਾਈਨਲ ਦੇ ਲਈ ਦਿੜਬਾ ਤੇ ਹਾਕਮ ਵਾਲਾ ਦੋ ਟੀਮਾਂ ਜ਼ਰੂਰ ਪੁੱਜਣਗੀਆਂ ਪਹਿਲੇ ਸੈਮੀਫਾਈਨਲ ਦੇ ਲਈ। ਲਓ ਸਾਹਮਣੇ ਵੇਖ ਰਿਹਾ ਵੀ ਇਸ ਸਮੇਂ ਮੋਟਾ ਕਹਿੰਦੇ ਉਗੋਕੇ ਦੀ ਧਰਤੀ ਦਾ, ਲਓ ਸ਼ੀਲੂ ਵਰਗੇ, ਕਾਲੇ ਜਾਂਡਲੀ ਵਰਗੇ, ਬਿੱਲਾ ਢੋਡਿਆਂ ਦੀ ਧਰਤੀ ਦਾ। ਕਹਿੰਦੇ ਨੌਜਵਾਨ ਸਲੋ ਦੇ ਲਈ ਇੰਗਲੈਂਡ ਦੀ ਧਰਤੀ ਖੇਡਿਆ ਤੇ ਗੱਲਾਂ ਕੈਨੇਡਾ ਦੇ ਵਿੱਚ ਹੋਈਆਂ ਨੇ। ਲਓ ਬਿੱਲਾ ਤੇ ਮੋਟਾ, ਮੋਟਾ ਤੇ ਬਿੱਲਾ, ਬਿੱਲਾ ਤੇ ਮੋਟਾ, ਆਓ ਚਾਂਦਪੁਰੇ ਦੇ ਵਿੱਚ ਹੁੰਦੀ ਹੈ।
ਬਿੱਲਾ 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 ਲੁਧਿਆਣੇ ਵਾਲਾ, ਪਰ ਮੋਟਾ ਕਹਿੰਦੇ ਇਸ ਸਮੇਂ ਕਮਾਲ ਕਰ ਗਿਆ, ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ। ਇਹ ਛੰਨਾ ਵਾਲਾ ਭੂਰੀ ਹੈ, ਇਹ ਕਹਿੰਦੇ ਮੇਰੇ ਮਿੱਤਰੋ ਪ੍ਰਸਿੱਧ ਕਬੱਡੀ ਖਿਡਾਰੀ ਬਣ ਗਿਆ। ਪੱਟੂ ਦਾ ਵੀਰ ਇਸ ਸਮੇਂ ਗੁਰਦੀਪ ਸਿੰਘ ਢਾਲੀਵਾਲ, ਵਿੱਕੀ ਢਾਲੀਵਾਲਾ, ਉਹ ਇੱਕ ਘੈਂਟ ਜੇ ਕਾਕੇ ਕਰਦੇ ਆ।
ਅਸੀਂ ਗੱਲਾਂ ਕਰਦੇ ਨਹੀਂ, ਬਸ ਬਾਕੇ ਬਸ ਬਾਕੇ ਕਰਦੇ ਹਾਂ। ਲਓ ਵੇਖ ਰਹੇ ਵੀ ਚਾਰ ਨੇ ਕੀ ਇਸ਼ਾਰਾ ਪੁਆਇੰਟ ਜਿਹੜਾ ਇਸ ਸਮੇਂ ਛੰਨਾ ਵਾਲੇ ਦੇ ਹਿੱਸੇ ਦੇ ਵਿੱਚ ਹੈ। ਪਹਿਲੇ ਸੈਮੀਫਾਈਨਲ ਦੇ ਲਈ ਹਾਕਮ ਵਾਲਾ ਤੇ ਦਿੜਬਾ ਜਲਦੀ ਪੁੱਜ ਜਾਣ।
ਬਾਈ ਜੇ ਮੈਚ ਚੰਗਾ ਲੱਗਿਆ ਤਾੜੀਆਂ ਦੋਨੋਂ ਟੀਮਾਂ ਲਈ ਮਾਰਦੇ ਜ਼ੋਰਦਾਰ। ਦੋਨੋਂ ਟੀਮਾਂ ਦੇ ਖਿਡਾਰੀਆਂ ਨੇ ਵਧੀਆ ਖੇਡ ਵਿਖਾਈ ਹੈ। ਇਸ ਮੈਚ ਦੇ ਵਿੱਚੋਂ ਬੌਂਪਰ ਦੀ ਸੌਰੀ ਉਗੋਕੇ ਦੀ ਟੀਮ ਦੇ ਸਾਢੇ ਅੱਠ ਨੰਬਰ ਤੇ ਜਾਂਡਲੀ ਦੀ ਟੀਮ ਦੇ ਨੰਬਰ ਹੋ ਗਏ ਪੰਦਰਾਂ। ਜਾਂਡਲੀ ਦੀ ਟੀਮ ਜਿਹੜੀ ਜਿੱਤ ਗਈ ਹੈ। ਪਚੱਤਰ ਕਿਲੋ ਭਾਰ ਦਾ ਇੱਕ ਫਾਈਨਲ ਮੈਚ ਹੋਊਗਾ। ਕਾਲਾ।